ਇੱਥੇ ਆਈ ਹੈ ਕਿਸੇ ਦੀ, ਜੇ ਕਿਸੇ ਦੀ ਹੈਗੀ ਹੈ, ਪੈਕ ਕੀਤੀ ਹੋਈ ਹੈ।
ਕਿਸੇ ਨੇ
ਮੋਟਰਸਾਈਕਲ ਤੋਂ ਡਿੱਗੀ ਹੈ ਇਹ।
ਲੱਗਦਾ ਕਿਸੇ
ਜੇ ਕਿਸੇ ਦੀ ਹੈਗੀ ਹੈ ਤਾਂ ਲਿਜਾ ਸਕਦਾ। ਇੱਕ ਨਾਲ ਇੱਕ ਹੋਰ ਚੀਜ਼ ਹੈ ਨਾਲ ਸਮਾਨ।
ਕੇਸਰ ਨਹੀਂ ਹੈਗਾ, ਕੇਸਰ ਸਾਡੇ ਪਿਆ ਹੋਇਆ, ਇਹ ਤਾਂ ਹੋਰ ਤਰ੍ਹਾਂ ਦਾ ਤਾਂ।
ਇਹਦਾ ਹੋਰ ਬੀ ਨੇ ਹੈਗਾ।
ਇਹ ਤਾਂ ਬੀ ਨੇ ਖਾਸੇ।
ਇੱਕ ਆਹ ਕੇਸਰ।
ਨਾਲ ਆਹ ਆਇਆ ਕਾਗਜ਼ ਜਿਹਾ ਤੇ ਇਹਦੇ ਵਿੱਚ ਪਾਇਆ ਹੋਇਆ ਤੇ ਮੋਟਰਸਾਈਕਲ ਤੋਂ ਡਿੱਗਿਆ ਕਿ ਉਹ ਤੋਂ ਡਿੱਗਿਆ ਗੱਡੀ ਚੋਂ?
ਮੋਟਰਸਾਈਕਲ ਦੇ ਉੱਤੇ ਪਾਇਆ ਹੋਇਆ ਸੀ, ਆਹ ਝੋਲਾ ਪਾਟ ਗਿਆ।
ਆ ਝੋਲਾ ਪਾਟ ਗਿਆ।
ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਵੀ ਜਿਹੜਾ ਮੋਟਰਸਾਈਕਲ ਦੇ ਉੱਤੇ ਟੰਗਦੇ ਨੇ ਆਹ ਝੋਲੇ, ਆਹ ਝੋਲਾ ਟੰਗਣ, ਖੱਦਰ ਦੇ ਝੋਲੇ ਟੰਗਿਆ ਕਰਨ। ਹੁਣ ਆਹ ਬਾਈ ਨੇ ਕੋਈ ਪੈਕਿੰਗ ਕੀਤੀ ਹੋਈ ਹੈ, ਬਾਹਰ ਸਮਾਨ ਭੇਜਣਾ ਹੋਊਗਾ ਜਿਹੜਾ ਹੁਣ ਉਰੇ ਇੱਥੇ ਡਿੱਗ ਪਿਆ ਮੈਦੇਵਾਸ ਮੰਡੀ ਦੇ ਕੋਲੇ, ਤੇ ਇਹ ਜੇ ਕਿਸੇ ਦੇ ਪਤਾ ਲੱਗਦਾ ਹੈ ਤਾਂ ਮੈਦੇਵਾਸ ਮੰਡੀ ਦੇ ਕੋਲੋਂ ਆ ਕੇ ਇਹਨੂੰ ਲੈ ਸਕਦਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਜਿਹੜਾ ਮੋਟਰਸਾਈਕਲ ਤੇ ਟੰਗਣਾ ਸਮਾਨ, ਉਹ ਰੇਹ ਵਾਲੇ ਝੋਲੇ ਦੇ ਵਿੱਚ ਵਧੀਆ ਤਣੀਆਂ ਲੱਗੀਆਂ ਹੁਣ, ਉਹ 'ਚ ਟੰਗਿਆ ਕਰਨ। ਤੇ ਆ ਹੁਣ ਜਿਹੜਾ ਮੁੱਲ ਦਾ ਝੋਲਾ ਹੈ, ਇਹ ਪਾਟ ਕੇ ਡਿੱਗ ਪਿਆ ਸਮਾਨ, ਬਾਈ ਗਾਹਾਂ ਲੰਘ ਗਿਆ, ਬਥੇਰੇ ਬੋਲ ਮਾਰੇ ਪਰ ਖੜਿਆ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆਹ ਰਜਾਈ ਬਾਹਰਲੇ ਦੇਸ਼ ਵਾਸਤੇ ਕਿਸੇ ਨੇ ਪੈਕ ਕਰਾਈ ਹੋਊਗੀ ਬਾਹਰ ਤੋਰਨ ਵਾਸਤੇ। ਜਮਾਂ ਐਨ ਜਮਾਂ ਪੈਕ ਕਰਕੇ ਜਮਾਂ ਫਿੱਟ ਕੀਤੀ ਵੀ ਹੈ ਵਿੱਚ, ਬਾਹਰ ਬੂਰ ਤੋਰਨੀ ਹੋਊਗੀ। ਨਾਲ ਆਹ ਸਮਾਨ ਜਾਂ ਪਤਾ ਨਹੀਂ ਕੀ ਹੈ ਇਹਦੇ ਵਿੱਚ, ਜਿਹਦੀ ਹੈਗੀ ਆ ਲਿਜਾ ਸਕਦਾ ਉਹਦਾ।